ਜੋ ਸਿੱਖਿਆ ਸਾਡੀ Gurbani ਦੇ ਵਿੱਚ ਲਿਖੀ ਹੈ ਜਾਂ ਕਿਸੇ ਵੀ ਧਰਮ ਦੇ ਵਿੱਚ ਲਿਖੀ ਹੋਈ ਹੈ, ਗ੍ਰੰਥਾਂ 'ਚ ਲਿਖੀ ਹੈ, ਉਸ ਦੇ ਉੱਤੇ ਅਮਲ ਹਮੇਸ਼ਾ ਜਿਹੜਾ ਨਹੀਂ ਕੀਤਾ ਜਾ ਸਕਦਾ। ਸੁਣਨ ਤੇ ਕਰਨ ਦੇ ਵਿੱਚ ਬਹੁਤ ਅੰਤਰ ਰਹਿ ਜਾਂਦਾ।
ਧਰਮ ਜਿਹੜਾ ਹੈਗਾ ਨਾ ਜੀ, ਇਹ ਇਕੱਲਾ ਮੰਨਣ ਦੇ ਵਿੱਚ ਨਹੀਂ, ਇਹ ਖੋਜ ਦਾ ਵਿਸ਼ਾ ਹੈ।
ਜੀ।
Gurbani ਗੁਰੂ ਨੂੰ ਜਦੋਂ ਆਪਾਂ ਵਿਚਾਰ ਕੇ ਪੜ੍ਹਦੇ ਹਾਂ ਨਾ ਜੀ, ਤਾਂ ਉਹਨਾਂ ਵਿੱਚ ਬਹੁਤ ਸਾਰੇ ਸ਼ਬਦ ਜਾਂ ਬਹੁਤ ਸਾਰੇ ਬਚਨ ਮਹਾਰਾਜ ਦੇ ਖੋਜ ਕਰਨ ਦੇ ਆਉਂਦੇ ਆ। ਆਪਾਂ ਤੁਸੀਂ ਆਮ ਪੰਕਤੀ ਆਪਾਂ ਪੜ੍ਹਦੇ ਵੀ ਆ, ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਨਾ। ਖੋਜ ਜਿਹੜੀ ਅਧਿਆਤਮ ਦੀ ਉਹ ਸੂਖਸ਼ਮ ਆ।
ਹੂੰ
ਸੂਖਸ਼ਮ ਤੋਂ ਭਾਵ ਆ ਕਿ ਉਹ ਆਤਮਾ ਵੀ ਸਾਡੀ ਸੂਖਸ਼ਮ ਆ, ਉਹ ਸਭ ਦੇ ਵਿੱਚ ਇੱਕ ਆ।
ਹੂੰ
ਮਾਲਕ ਪ੍ਰਕਾਸ਼ ਰੂਪ ਸੂਖਸ਼ਮ ਆ, ਉਹ ਵੀ ਸਭ ਦੇ ਵਿੱਚ ਇੱਕ ਆ। ਤੇ ਜੋ ਉਹਨਾਂ ਦੀ ਅਨਹਦ ਧੁਨੀ ਨਾਦ ਵੱਜ ਰਿਹਾ, ਉਹ ਵੀ ਸਭ ਦੇ ਵਿੱਚ ਇੱਕ ਆ। ਆਪਸ ਦੇ ਵਿੱਚ ਕੋਈ ਗਿਆਨ ਕਰਕੇ ਲੜ ਰਿਹਾ, ਕੋਈ ਬਾਹਰੀ ਵਿਖਾਵੇ ਕਰਕੇ ਲੜ ਰਿਹਾ, ਕੋਈ ਕਿਸੇ ਤਰ੍ਹਾਂ ਦੀ ਉਲਝਣਾਂ ਦੇ ਵਿੱਚ ਲੜਦਾ ਪਿਆ, ਕੋਈ ਰਹਿਤ ਮਰਿਆਦਾ ਨੂੰ ਲੈ ਕੇ ਲੜਦਾ ਪਿਆ। ਤੇ ਜਦੋਂ ਖੋਜ ਹੁੰਦੀ ਹੈ ਉਦੋਂ ਫਿਰ ਇੱਕ ਹੁੰਦਾ। ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰ ਧੁਨ ਚੇਲਾ। ਹੁਣ ਜਿਹੜਾ ਸ਼ਬਦ ਸਾਡਾ ਗੁਰੂ ਹੈ, ਬਟ ਸ਼ਬਦ ਨੂੰ ਵੀ ਜੇਕਰ ਆਪਾਂ ਤਰੀਕੇ ਦੇ ਨਾਲ ਜਪਾਂਗੇ, ਉਹ ਜਪਣ ਦੇ ਲਈ ਸਾਨੂੰ ਬਾਣੀ ਦੇ ਵਿੱਚ ਦੱਸਿਆ ਹੋਇਆ ਸਵਾਸ ਗਰਾਸ ਜਪਣਾ, ਫਿਰ ਨਾਲ ਕਿਹਾ ਸਵਾਸ ਗਰਾਸ ਜਪਣਾ ਹੈ, ਪਰ ਜਪਣਾ ਫਿਰ ਸੈਕਿੰਡ ਸਟੇਜ ਵਿੱਚ ਦੱਸਿਆ ਕਿ ਸਾਵਧਾਨ ਇਕਾਗਰਚਿੱਤ ਹੋ ਕੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰਚਿੱਤ।
ਹੂੰ
ਜੇਕਰ ਗੁਰੂ ਦੀ ਕਿਰਪਾ ਹੋਵੇ, ਜੇ ਸਾਡੀ ਮਿਹਨਤ ਹੋਵੇ, ਸਾਡਾ ਰਸਤਾ ਠੀਕ ਹੋਵੇ, ਕਿਉਂਕਿ ਉਹਦੇ ਧਰਮ ਦੇ ਵਿੱਚ ਵੀ ਮਿਹਨਤ ਹੈ, ਤੇ ਜਦੋਂ ਉਹ ਕਨੈਕਟ ਹੁੰਦੀ ਹੈ ਤੇ ਉੱਥੇ ਜਾ ਕੇ ਫਿਰ ਸਾਨੂੰ ਸਾਡੇ ਸਾਰੇ ਜਿਹੜੇ ਨੇ ਨਾ ਖੁਲਾਸੇ ਹੋ ਜਾਂਦੇ ਆ ਵੀ ਕੀ ਬਾਣੀ ਦਾ ਸੰਦੇਸ਼ ਆ, ਕੀ ਆ।
ਏਕਾ ਨਹੀਂ ਹੈਗਾ, ਧਰਮਾਂ ਦੇ ਵਿੱਚ ਵੰਡੀ ਜਿਹੜੀ ਹੈ ਬਹੁਤ ਜ਼ਿਆਦਾ ਹੋਈ ਹੈ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਜਾਂ ਸਾਡੇ ਸ਼ਬਦ ਗੁਰੂ ਦੇ ਵਿੱਚ ਵੀ ਵੰਡੀ ਦੇ ਬਾਰੇ ਕੁਛ ਨਹੀਂ ਇੱਦਾਂ ਲਿਖਿਆ ਹੋਇਆ, ਨਾ ਕੁਛ ਬਿਆਨ ਹੋਇਆ, ਪਰ ਫਿਰ ਵੀ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਕਿ ਏਕਾ ਹੋਣਾ ਕਿੰਨਾ ਕੁ ਜ਼ਰੂਰੀ?
ਬਿਲਕੁਲ, ਹਾਂਜੀ ਹਾਂਜੀ। ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨਾ, ਉਹਨਾਂ ਨੇ ਇਕੱਲਾ ਗ੍ਰਸਤੀਆਂ ਨੂੰ ਨਹੀਂ ਉਪਦੇਸ਼ ਕੀਤਾ, ਉਹਨਾਂ ਜੋਗੀਆਂ ਨੂੰ ਵੀ ਉਪਦੇਸ਼ ਕੀਤਾ, ਸਿੱਧਾਂ ਨੂੰ ਵੀ ਉਪਦੇਸ਼ ਕੀਤਾ, ਪੰਡਤਾਂ ਨੂੰ ਵੀ ਕੀਤਾ, ਬ੍ਰਾਹਮਣਾਂ ਨੂੰ ਵੀ ਕੀਤਾ।
ਹੂੰ ਜੀ। ਹੂੰ
ਉਹਨਾਂ ਨੇ ਇਹੀ ਕੀਤਾ ਕਿ ਤੁਸੀਂ ਆਪ ਦੇ ਲੋਭ ਲਾਲਚ ਦੇ ਵਿੱਚ, ਆਪ ਦੀ ਪ੍ਰਤਿਸ਼ਠਾ ਦੇ ਲਈ ਸਿਰਫ ਤੁਸੀਂ ਓਨੀ ਕੁ ਧਰਮ ਦੀ ਵਿਆਖਿਆ ਕਰ ਦਿੰਦੇ ਹੋ ਕਿ ਜਿੰਨੇ ਕੁ ਜੀਵ ਤੁਹਾਡੇ ਨਾਲ ਜੁੜੇ ਰਹਿਣ।
ਹੂੰ
ਇੱਕ ਬ੍ਰਾਹਮਣ ਉਦੋਂ ਬ੍ਰਹਮ ਬ੍ਰਾਹਮਣ ਕਹਾਉਣ ਦੇ ਲਾਇਕ ਹੈ ਜਦੋਂ ਉਹ ਬ੍ਰਹਮ ਸੱਚ ਨੂੰ ਪ੍ਰਤੱਖ ਕਰਕੇ ਦਿਖਾ ਦੇਵੇ, ਉਹਦੇ ਨਾਲ ਜੋੜ ਦੇਵੇ।
ਹੂੰ ਜੀ।
ਫਿਰ ਕਹਿੰਦੇ ਨੇ ਪੰਡਤ ਸੋ ਜੋ ਮਨ ਪ੍ਰਬੋਧੇ, ਰਾਮ ਨਾਮ ਆਤਮ ਮੈਂ ਸੋਧੇ। ਪੰਡਤ ਉਹ ਆ ਜਿਹਨੇ ਆਤਮ ਤੱਤ ਦੇ ਵਿੱਚ ਜਾ ਕੇ ਆਪਦੇ ਮਨ ਨੂੰ ਮਿਲਾ ਦਿੱਤਾ।
ਹੂੰ
ਹੁਣ ਤੁਸੀਂ ਦੇਖ ਲਓ ਵੀ ਅੱਜ ਗੁਰੂ ਘਰ ਪਿੰਡਾਂ 'ਚ ਵੀ ਆ, ਸ਼ਹਿਰਾਂ 'ਚ ਵੀ ਆ।
ਜੀ।
ਹਾਂ, ਤੁਸੀਂ ਇਹ ਕਹਿ ਦਿਓ ਵੀ ਇਸ ਗੁਰੂ ਘਰ ਦੇ ਵਿੱਚ ਮਨੌਤ ਪੂਰੀ ਹੁੰਦੀ ਆ, ਚਾਰ ਵੀਰਵਾਰ ਲਾ ਦਿਓ, ਛੇ ਸ਼ਨੀਵਾਰ ਲਾ ਦਿਓ, ਮੱਸਿਆ, ਹਾਂਜੀ, ਤਾਂ ਉੱਥੇ ਭੀੜ ਜ਼ਰੂਰ ਲੱਗ ਜੂਗੀ।
ਹਾਂ, ਇਹ ਬਹੁਤ ਸਾਰਾ ਕੁਛ ਹੈ ਵੀ ਚਾਰ ਵੀਰਵਾਰ ਜਾਓਗੇ ਤਾਂ ਤੁਹਾਡੀ ਆ ਮੰਨਤ ਪੂਰੀ ਹੋਏਗੀ। ਹਾਂ।
ਆ ਪਿੱਛੇ ਜੀ ਤੁਸੀਂ ਦੇਖਿਆ ਹੋਣਾ ਗੁਰਦੁਆਰਾ ਅੜੀਸਰ ਸਾਹਿਬ, ਉੱਥੇ ਕਿਸੇ ਨੇ ਕਹਿ ਦਿੱਤਾ ਵੀ ਜਹਾਜ਼ ਚੜ੍ਹਾ ਦਿਓ ਤੇ ਵੀਜ਼ੇ ਲੱਗ ਜਾਂਦੇ ਆ।
ਹਾਂਜੀ ਹਾਂਜੀ।
ਹੁਣ ਜਦੋਂ ਦਾ ਟਰੰਪ ਆਇਆ, ਜਦੋਂ ਦੇ canada ਨੇ ਸਖਤਾਈ ਕੀਤੀ, ਉਹ ਗੁਰੂ ਘਰ ਦੇ ਵਿੱਚ ਉਦੋਂ ਆਈਆਂ ਵੀਡੀਓ ਵੀ ਖਾਲੀ ਹੋ ਗਿਆ।
ਹੂੰ
ਤਾਂ ਜਿੱਥੇ ਸਾਡਾ ਮਤਲਬ ਆ ਨਾ ਜੀ, ਗਰੀਡ ਆ ਜਿੱਥੇ ਸਾਡੀ, ਉੱਥੇ ਤਾਂ ਅਸੀਂ ਭੱਜ ਕੇ ਚੱਲ ਜਾਂਦੇ ਆ।
ਜੀ। ਹੂੰ
ਪਰ ਜਿੱਥੇ ਖੋਜ ਦੇ ਲਈ ਤੁਸੀਂ ਦੇਖੋ ਕਿੰਨੇ ਕੁ ਗੁਰੂ ਘਰਾਂ ਦੇ ਵਿੱਚ ਸਿਮਰਨ ਹੁੰਦਾ, ਕਿੰਨੇ ਕੁ ਮੰਦਰਾਂ ਦੇ ਵਿੱਚ ਨਾਮ ਜਪ ਕਰਵਾਇਆ ਜਾਂਦਾ, ਕਿੰਨੀਆਂ ਕੁ ਮਸਜਿਦਾਂ ਦੇ ਵਿੱਚ ਬੈਠ ਕੇ ਜੀਵ ਧਿਆਨ ਕਰਦੇ ਆ, ਉਹ ਨਹੀਂ ਹੋ ਰਿਹਾ। ਤੇ ਜਿੱਦਣ ਇਹ ਖੋਜ ਵਾਲੇ ਪਾਸੇ ਸਾਡੇ ਪ੍ਰਚਾਰਕ ਵੀ ਤੁਰਨਗੇ, ਹੁਣ ਸਾਡੇ ਪ੍ਰਚਾਰਕ ਬਹੁਤੇ ਪ੍ਰਚਾਰਕ ਆ, ਬਹੁਤੇ ਆਗੂ ਆ, ਬਹੁਤੇ ਜਿਹੜੇ ਕਥਾਵਾਚਕ, ਉਹ ਆਪ ਵੀ ਨਹੀਂ ਜਪਦੇ।
ਕਿਵੇਂ ਬਚ ਸਕਦੇ ਹਾਂ ਭੇਡ ਚਾਲ?
ਜੇ ਆਪਾਂ ਬਾਣੀ ਨੂੰ ਪੜ੍ਹੀਏ, ਵਿਚਾਰੀਏ ਵੀ ਮਹਾਰਾਜ ਦੀ ਬਾਣੀ ਨੂੰ ਪੜ੍ਹੀਏ ਨਾ, ਵਿਚਾਰੀਏ, ਇਹ ਨਾ ਹੋਵੇ ਵੀ ਮੈਨੂੰ ਇਹ ਹੋਵੇ ਵੀ ਮੇਰਾ ਵੀਹ ਮਿੰਟ ਦੇ ਵਿੱਚ ਨਿਤਨੇਮ ਹੋ ਜਾਵੇ, ਮੇਰਾ ਪੌਣੇ ਘੰਟੇ ਵਿੱਚ ਸੁਖਮਨੀ ਸਾਹਿਬ ਹੋ ਜਾਵੇ।
ਹੂੰ
ਅਸੀਂ ਉਹਨੂੰ ਵਿਚਾਰੀਏ ਵੀ ਇਹਦੇ ਵਿੱਚ ਕੀ ਲਿਖਿਆ, ਹੈ ਨਾ ਜੀ। ਜਦੋਂ ਵਿਚਾਰਾਂਗੇ, ਕਿਉਂਕਿ ਉਹ ਚਾਰ ਸੌ ਸਾਢੇ ਚਾਰ ਸੌ ਸਾਲਾਂ ਦੇ ਵਿੱਚ ਜਿੰਨੇ ਗੁਰਮੁਖ ਸੰਤ ਗੁਰੂ ਸਾਹਿਬਾਨ ਹੋਏ ਨੇ, ਉਹ ਸਾਰਿਆਂ ਦੀ ਇਕੱਠੀ ਬਾਣੀ ਆ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਅੱਜ ਅਸੀਂ ਮੌਜੂਦ ਹਾਂ ਪੰਜਾਬ ਬੋਲਦਾ ਇਵੈਂਟ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਭਾਈ ਸਿਮਰਨਜੀਤ ਸਿੰਘ ਟੋਹਾਣਾ ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿਉਂਕਿ ਧਰਮ ਜਿਹੜਾ ਹੈ ਸਾਡਾ ਇੱਕ ਮੂਲ ਹੈ, ਪਰ ਫਿਰ ਵੀ ਜਿਹੜਾ ਇੱਕ ਹਿਊਮਨ ਮਾਈਂਡ ਕਹਿ ਲਈਏ, ਉਹ ਹਮੇਸ਼ਾ ਰਾਹ ਭਟਕਦਾ ਹੋਇਆ ਨਜ਼ਰ ਆ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਵੈਂਟ ਦੇ ਵਿੱਚ ਵੀ ਗੱਲਬਾਤ ਹੋਈ ਹੈ ਤੇ ਮੈਂ ਵੀ ਤੁਹਾਨੂੰ ਪੁੱਛਣਾ ਚਾਹੂੰਗੀ, ਧਰਮ ਸਾਡਾ ਮੂਲ ਹੈ, ਪਰ ਫਿਰ ਵੀ ਲੋਕ ਜਿਹੜੇ ਨੇ ਰਾਹ ਭਟਕਦੇ ਨਜ਼ਰ ਆ ਰਹੇ ਨੇ, ਇੱਕ ਰਾਹ ਤੇ ਨਹੀਂ ਤੁਰਦੇ। ਔਰ ਜੋ ਸਿੱਖਿਆ ਸਾਡੀ Gurbani ਦੇ ਵਿੱਚ ਲਿਖੀ ਹੈ ਜਾਂ ਕਿਸੇ ਵੀ ਧਰਮ ਦੇ ਵਿੱਚ ਲਿਖੀ ਹੋਈ ਹੈ, ਗ੍ਰੰਥਾਂ 'ਚ ਲਿਖੀ ਹੈ, ਉਸ ਦੇ ਉੱਤੇ ਅਮਲ ਹਮੇਸ਼ਾ ਜਿਹੜਾ ਨਹੀਂ ਕੀਤਾ ਜਾ ਸਕਦਾ। ਸੁਣਨ ਤੇ ਕਰਨ ਦੇ ਵਿੱਚ ਬਹੁਤ ਅੰਤਰ ਰਹਿ ਜਾਂਦਾ ਹਮੇਸ਼ਾ।
ਹਾਂਜੀ, ਦੇਖੋ ਜੀ, ਜਿਹੜੀ ਆਪਾਂ ਅੰਦਰ ਵੀ ਵਿਚਾਰ ਕੀਤੀ ਆ, ਦੇਖੋ ਧਰਮ ਜਿਹੜਾ ਹੈਗਾ ਨਾ ਜੀ, ਇਹ ਇਕੱਲਾ ਮੰਨਣ ਦੇ ਵਿੱਚ ਨਹੀਂ, ਇਹ ਖੋਜ ਦਾ ਵਿਸ਼ਾ ਆ।
ਜੀ।
Gurbani ਗੁਰੂ ਨੂੰ ਜਦੋਂ ਆਪਾਂ ਵਿਚਾਰ ਕੇ ਪੜ੍ਹਦੇ ਆ ਨਾ ਜੀ, ਤਾਂ ਉਹਨਾਂ ਵਿੱਚ ਬਹੁਤ ਸਾਰੇ ਸ਼ਬਦ ਜਾਂ ਬਹੁਤ ਸਾਰੇ ਬਚਨ ਮਹਾਰਾਜ ਦੇ ਖੋਜ ਕਰਨ ਦੇ ਆਉਂਦੇ ਆ। ਆਪਾਂ ਤੁਸੀਂ ਆਮ ਪੰਕਤੀ ਆਪਾਂ ਪੜ੍ਹਦੇ ਵੀ ਆ, ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ।
ਜੀ
ਤਾਂ ਜਦੋਂ ਆਪਾਂ ਖੋਜ ਨੂੰ ਲੈ ਕੇ ਚੱਲਾਂਗੇ ਤਾਂ ਫਿਰ ਖੋਜ ਤੇ ਸਾਡਾ ਸਾਰਿਆਂ ਦਾ ਰਸਤਾ ਇੱਕ ਹੋ ਜਾਂਦਾ, ਕਿਉਂਕਿ ਖੋਜ ਜਿਹੜੀ ਅਧਿਆਤਮ ਦੀ ਉਹ ਸੂਖਸ਼ਮ ਆ।
ਜੀ। ਹੂੰ
ਸੂਖਸ਼ਮ ਤੋਂ ਭਾਵ ਆ ਕਿ ਉਹ ਆਤਮਾ ਵੀ ਸਾਡੀ ਸੂਖਸ਼ਮ ਆ, ਉਹ ਸਭ ਦੇ ਵਿੱਚ ਇੱਕ ਆ।
ਹੂੰ
ਮਾਲਕ ਪ੍ਰਕਾਸ਼ ਰੂਪ ਸੂਖਸ਼ਮ ਆ, ਉਹ ਵੀ ਸਭ ਦੇ ਵਿੱਚ ਇੱਕ ਆ। ਤੇ ਜੋ ਉਹਨਾਂ ਦੀ ਅਨਹਦ ਧੁਨੀ ਨਾਦ ਵੱਜ ਰਿਹਾ, ਉਹ ਵੀ ਸਭ ਦੇ ਵਿੱਚ ਇੱਕ ਆ। ਤਾਂ ਜਿੰਨੀ ਦੇਰ ਤੱਕ ਆਪਾਂ ਖੋਜ ਨਹੀਂ ਕਰਦੇ ਜੀ, ਉਨੀ ਦੇਰ ਤੱਕ ਸਾਡੀ ਭਟਕਣਾ ਵੀ ਜਾਰੀ ਰਹਿੰਦੀ ਹੈ। ਆਪਸ ਦੇ ਵਿੱਚ ਕੋਈ ਗਿਆਨ ਕਰਕੇ ਲੜ ਰਿਹਾ, ਕੋਈ ਬਾਹਰੀ ਵਿਖਾਵੇ ਕਰਕੇ ਲੜ ਰਿਹਾ, ਕੋਈ ਕਿਸੇ ਤਰ੍ਹਾਂ ਦੇ ਉਲਝਣਾਂ ਦੇ ਵਿੱਚ ਲੜਦਾ ਪਿਆ, ਕੋਈ ਰਹਿਤ ਮਰਿਆਦਾ ਨੂੰ ਲੈ ਕੇ ਲੜਦਾ ਪਿਆ। ਤੇ ਜਦੋਂ ਖੋਜ ਹੁੰਦੀ ਹੈ ਉਦੋਂ ਫਿਰ ਇੱਕ ਹੁੰਦਾ।
ਤੁਸੀਂ ਖੋਜ ਦੀ ਗੱਲ ਕਰ ਰਹੇ ਹੋ, ਲੋਕਾਂ ਦੇ ਮਨ ਦੇ ਵਿੱਚ ਹਮੇਸ਼ਾ ਇਹ ਹੁੰਦਾ ਕਿ ਕਿਸੇ ਤਰੀਕੇ ਨਾਲ ਬਸ ਰੱਬ ਦੀ ਪ੍ਰਾਪਤੀ ਹੋ ਜੇ। ਬੇਸ਼ੱਕ ਉਹ ਨਾਮ ਸਿਮਰਨ ਜਿਹੜਾ ਦਿਨ ਬ ਦਿਨ ਕਰਦੇ ਜਾਂਦੇ ਨੇ, ਪਰ ਸਮਾਂ ਜਿਹੜਾ ਇਸ ਵੇਲੇ ਕਲਯੁੱਗ ਦੇ ਵਿੱਚ ਜਾਂਦਾ ਹੋਇਆ, ਔਰ ਫਿਰ ਵੀ ਲੋਕ ਜਿਹੜੇ ਨੇ ਚਾਹੁੰਦੇ ਨੇ ਕਿ ਅਸੀਂ ਰੱਬ ਦੀ ਪ੍ਰਾਪਤੀ ਕਰੀਏ ਸੌਖੇ ਸੁਖਾਲੇ ਢੰਗ ਦੇ ਨਾਲ। ਰੱਬ ਦੀ ਪ੍ਰਾਪਤੀ ਨੂੰ ਕਿਵੇਂ ਸਮਝਦੇ ਹੋ, ਕਿਵੇਂ ਕਰ ਸਕਦਾ ਇੱਕ ਨਾਰਮਲ ਇਨਸਾਨ, ਜੇ ਨਾਮ ਵੀ ਜਪਦਾ ਹੈ, ਗੁਰਦੁਆਰਾ ਸਾਹਿਬ ਮੱਥਾ ਟੇਕਦਾ ਹੈ ਜਾਂ ਕਿਸੇ ਵੀ ਧਰਮ ਦਾ ਨਾਲ ਰਿਲੇਟਡ ਹੋਵੇ, ਨਤਮਸਤਕ ਹੁੰਦਾ, ਰੱਬ ਦੀ ਪ੍ਰਾਪਤੀ ਨੂੰ ਕਿੰਨਾ ਕੁ ਸੁਖਾਲਾ ਹੋ ਸਕਦਾ?
ਹਾਂਜੀ, ਦੇਖੀਏ, ਆਪਾਂ ਨੂੰ ਜੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿਧਾਂਤ ਦਿੱਤਾ ਨਾ, ਜਦੋਂ ਉਹਨਾਂ ਦੀ ਸਿੱਧ ਗੋਸ਼ਟ ਹੋਈ ਤੇ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ, ਸਿੱਧਾਂ ਨੇ ਪੁੱਛਿਆ ਕਿ ਤੁਹਾਡਾ ਕੌਣ ਗੁਰੂ ਹੈ, ਕਿਵੇਂ ਤੁਸੀਂ ਕਿੱਥੇ ਚੇਲੇ ਹੋ ਜਾਂ ਤੁਸੀਂ ਕਿਵੇਂ ਮਿਲਾਪ ਕੀਤਾ? ਤੇ ਉਹਨਾਂ ਨੇ ਸਾਨੂੰ ਸਿੱਧਾ ਦੱਸਿਆ ਕਿ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਜਿਹੜਾ ਸ਼ਬਦ ਸਾਡਾ ਗੁਰੂ ਹੈ, ਬਟ ਸ਼ਬਦ ਨੂੰ ਵੀ ਜੇਕਰ ਆਪਾਂ ਤਰੀਕੇ ਦੇ ਨਾਲ ਜਪਾਂਗੇ, ਉਹ ਜਪਣ ਦੇ ਲਈ ਸਾਨੂੰ ਬਾਣੀ ਦੇ ਵਿੱਚ ਦੱਸਿਆ ਹੋਇਆ ਸਵਾਸ ਗਰਾਸ ਜਪਣਾ, ਫਿਰ ਨਾਲ ਕਿਹਾ ਸਵਾਸ ਗਰਾਸ ਜਪਣਾ ਹੈ, ਪਰ ਜਪਣਾ ਫਿਰ ਸੈਕਿੰਡ ਸਟੇਜ ਵਿੱਚ ਦੱਸਿਆ ਕਿ ਸਾਵਧਾਨ ਇਕਾਗਰਚਿਤ ਹੋ ਕੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰਚਿਤ।
ਹੂੰ
ਵੀ ਪਹਿਲਾਂ ਸਵਾਸ ਗ੍ਰਾਸ ਦੀ ਵਿਧੀ ਆ ਗਈ, ਫਿਰ ਅੱਖਾਂ ਬੰਦ ਕਰਕੇ ਸਾਵਧਾਨ ਹੋ ਕੇ ਵਿਧੀ ਆ ਗਈ, ਫਿਰ ਇੱਕ ਪੁਆਇੰਟ ਦਿੱਤਾ ਹੋਇਆ ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ, ਵੀ ਜਦੋਂ ਅਸੀਂ ਮੁਖੋਂ ਬੋਲਣਾ ਆਪ ਦੀ ਆਵਾਜ਼ ਨੂੰ ਕੰਨਾਂ ਦੇ ਨਾਲ ਸੁਣ ਕੇ ਆਵਾਜ਼ ਵਿੱਚ ਧਿਆਨ ਰੱਖ ਕੇ ਜਪਣਾ ਹੈ।
ਜੀ ਜੀ
ਤੇ ਜਦੋਂ ਇਸ ਤਰ੍ਹਾਂ ਅਸੀਂ ਇਕਾਗਰਤਾ ਦੇ ਨਾਲ ਅੱਖਾਂ ਬੰਦ ਕਰ ਲਈਆਂ, ਮੁਖੋਂ ਬੋਲਣ ਲੱਗ ਪਏ, ਆਪ ਦੀ ਆਵਾਜ਼ ਦੇ ਵਿੱਚ ਧਿਆਨ ਦੇ ਕੇ ਜਪਾਂਗੇ, ਤਾਂ ਜਿਹੜੀ ਸਾਡੀ ਕੌਨਸ਼ੀਅਸਨੈਸ ਸੁਰਤ ਆ, ਜਿਹੜੀ ਵਿਚਾਰਾਂ ਵਿੱਚ ਰਹਿੰਦੀ ਆ, ਵਿਕਾਰਾਂ ਵਿੱਚ ਰਹਿੰਦੀ ਆ, ਟਰਬਲ 'ਚ ਰਹਿੰਦੀ ਆ ਵੀ ਇਹ ਕਿਉਂ ਹੋਇਆ, ਜਿਹਨੂੰ ਪਤਾ ਨਹੀਂ ਲੱਗ ਰਿਹਾ, ਉਹ ਇਕਾਗਰਤਾ ਦੇ ਵਿੱਚ ਜਾਂਦੀ ਆ। ਤੇ ਜਿਹੜਾ ਸਾਡਾ ਨੌ ਦਰਾਂ ਤੋਂ ਉੱਪਰ ਦਸਵਾਂ ਘਰ ਆ, ਉਹ ਉੱਥੇ ਜਾ ਕੇ ਕਨੈਕਟ ਹੁੰਦੀ ਆ।
ਹੂੰ
ਜੇਕਰ ਗੁਰੂ ਦੀ ਕਿਰਪਾ ਹੋਵੇ, ਜੇ ਸਾਡੀ ਮਿਹਨਤ ਹੋਵੇ, ਸਾਡਾ ਰਸਤਾ ਠੀਕ ਹੋਵੇ, ਕਿਉਂਕਿ ਉਹਦੇ ਧਰਮ ਦੇ ਵਿੱਚ ਵੀ ਮਿਹਨਤ ਆ, ਤੇ ਜਦੋਂ ਉਹ ਕਨੈਕਟ ਹੁੰਦੀ ਆ ਤੇ ਉੱਥੇ ਜਾ ਕੇ ਫਿਰ ਸਾਨੂੰ ਸਾਡੇ ਸਾਰੇ ਜਿਹੜੇ ਨੇ ਨਾ ਖੁਲਾਸੇ ਹੋ ਜਾਂਦੇ ਆ ਵੀ ਕੀ ਬਾਣੀ ਦਾ ਸੰਦੇਸ਼ ਆ, ਕੀ ਆ। ਹੁਣ ਸਾਨੂੰ ਸੌਖਾ ਮਾਰਗ ਦੱਸਿਆ ਕਿ ਸ਼ਬਦ ਦੁਆਰਾ ਮਨ ਨੂੰ ਇਕਾਗਰਤਾ ਦੇ ਵਿੱਚ ਲਿਜਾ ਕੇ ਤੁਹਾਡੇ ਮੈਂ ਅੰਦਰ ਹੀ ਬੈਠਾ।
ਹੂੰ
Gurbani ਵਿੱਚ ਸੱਚੇ ਪਾਤਸ਼ਾਹ ਕਹਿੰਦੇ ਆ ਦਸਵੇਂ ਘਰ ਦੇ ਵਿੱਚ ਜਾ ਕੇ, ਜਿਹਨੂੰ ਆਪਾਂ ਕਹਿੰਦੇ ਆ ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ, ਥਿਰ ਘਰ ਦੇ ਵਿੱਚ ਬੈਠਾ, ਦਸਵੇਂ ਘਰ ਦੇ ਵਿੱਚ ਬੈਠਾ, ਨਿਜ ਘਰ ਦੇ ਵਿੱਚ ਬੈਠਾ।
ਜੀ
ਅਸੀਂ ਰੋਜ਼ ਪੜ੍ਹਦੇ ਵੀ ਹਾਂ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਪੂਰਨ ਹੋਏਗੋ ਫਿਰ ਉਹ ਤੋਂ ਸ਼ਬਦ ਦਾ ਮਾਰਗ ਹੈ ਸਾਰਾ।
ਜਿਵੇਂ ਹੁਣ ਅਸੀਂ ਅੰਦਰ ਵੀ ਸੁਣਿਆ, ਤੁਸੀਂ ਕਿਹਾ ਵੀ ਮਨ ਦੀ ਇਕਾਗਰਤਾ ਬੜੀ ਜ਼ਰੂਰੀ ਹੈ, ਰੱਬ ਦੀ ਪ੍ਰਾਪਤੀ ਵਾਸਤੇ ਪਹਿਲੇ ਆਪਣੇ ਆਪ ਦੇ ਵਿੱਚ ਖੋਜ ਕਰਨੀ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ
ਏਕਾ ਨਹੀਂ ਹੈਗਾ, ਧਰਮਾਂ ਦੇ ਵਿੱਚ ਵੰਡੀ ਜਿਹੜੀ ਹੈ ਬਹੁਤ ਜ਼ਿਆਦਾ ਹੋਈ ਹੈ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਜਾਂ ਸਾਡੇ ਸ਼ਬਦ ਗੁਰੂ ਦੇ ਵਿੱਚ ਵੀ ਵੰਡੀ ਦੇ ਬਾਰੇ ਕੁਛ ਨਹੀਂ ਇੱਦਾਂ ਲਿਖਿਆ ਹੋਇਆ, ਨਾ ਕੁਛ ਬਿਆਨ ਹੋਇਆ, ਪਰ ਫਿਰ ਵੀ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਕਿ ਏਕਾ ਹੋਣਾ ਕਿੰਨਾ ਕੁ ਜ਼ਰੂਰੀ, ਕਿਉਂਕਿ ਰੱਬ ਤਾਂ ਇੱਕ ਹੀ ਹੈ, ਬਸ ਸਾਨੂੰ ਲੱਭਣ ਦੀ ਕੋਸ਼ਿਸ਼ ਜਿਹੜੀ ਹੈ ਅਲੱਗ-ਅਲੱਗ ਰਾਹਾਂ ਤੋਂ ਕਰਨੀ ਪੈ ਰਹੀ ਹੈ।
ਬਿਲਕੁਲ ਜੀ। ਹਾਂਜੀ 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 ਆਪਾਂ ਇਹੀ ਗੱਲ ਕਰਦੇ ਸੀਗੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨਾ, ਉਹਨਾਂ ਨੇ ਇਕੱਲਾ ਗ੍ਰਸਤੀਆਂ ਨੂੰ ਨਹੀਂ ਉਪਦੇਸ਼ ਕੀਤਾ, ਉਹਨਾਂ ਜੋਗੀਆਂ ਨੂੰ ਵੀ ਉਪਦੇਸ਼ ਕੀਤਾ, ਸਿੱਧਾਂ ਨੂੰ ਵੀ ਉਪਦੇਸ਼ ਕੀਤਾ, ਪੰਡਤਾਂ ਨੂੰ ਵੀ ਕੀਤਾ, ਬ੍ਰਾਹਮਣਾਂ ਨੂੰ ਵੀ ਕੀਤਾ।
ਹੂੰ ਜੀ ਹੂੰ
ਉਹਨਾਂ ਨੇ ਇਹੀ ਕੀਤਾ ਕਿ ਤੁਸੀਂ ਆਪ ਦੇ ਲੋਭ ਲਾਲਚ ਦੇ ਵਿੱਚ, ਆਪ ਦੀ ਪ੍ਰਤਿਸ਼ਠਾ ਦੇ ਲਈ ਸਿਰਫ ਤੁਸੀਂ ਓਨੀ ਕੁ ਧਰਮ ਦੀ ਵਿਆਖਿਆ ਕਰ ਦਿੰਦੇ ਹੋ ਕਿ ਜਿੰਨੇ ਕੁ ਜੀਵ ਤੁਹਾਡੇ ਨਾਲ ਜੁੜੇ ਰਹਿਣ, ਠੀਕ ਹੈ ਨਾ ਜੀ।
ਹੂੰ ਜੀ
ਤੇ ਤੁਸੀਂ ਬ੍ਰਾਹਮਣ ਸੋ ਜੋ ਬ੍ਰਹਮ ਵਿਚਾਰੇ, ਇੱਕ ਬ੍ਰਾਹਮਣ ਉਦੋਂ ਬ੍ਰਹਮ ਬ੍ਰਾਹਮਣ ਕਹਾਉਣ ਦੇ ਲਾਇਕ ਹੈ ਜਦੋਂ ਉਹ ਬ੍ਰਹਮ ਸੱਚ ਨੂੰ ਪ੍ਰਤੱਖ ਕਰਕੇ ਦਿਖਾ ਦੇਵੇ, ਉਹਦੇ ਨਾਲ ਜੋੜ ਦੇਵੇ।
ਹੂੰ ਜੀ
ਫਿਰ ਕਹਿੰਦੇ ਨੇ ਪੰਡਤ ਸੋ ਜੋ ਮਨ ਪ੍ਰਬੋਧੇ ਰਾਮ ਨਾਮ ਆਤਮ ਮੈਂ ਸੋਧੇ। ਪੰਡਤ ਉਹ ਆ ਜਿਹਨੇ ਆਤਮ ਤੱਤ ਦੇ ਵਿੱਚ ਜਾ ਕੇ ਆਪਦੇ ਮਨ ਨੂੰ ਮਿਲਾ ਦਿੱਤਾ।
ਹੂੰ ਜੀ
ਤੇ ਇਸ ਕਰਕੇ ਇਹ ਏਕਾ ਓਨੀ ਦੇਰ ਤੱਕ ਨਹੀਂ ਹੁੰਦਾ ਜਿੰਨੀ ਦੇਰ ਤੱਕ ਅਸੀਂ ਧਰਮ ਦੀ ਖੋਜ ਵਾਲੇ ਪਾਸੇ ਨਹੀਂ ਆਉਂਦੇ। ਉਸੇ ਲਈ ਗੁਰਦੁਆਰੇ ਬਣਾਏ ਆ ਮਹਿੰਗੇ, ਉਸੇ ਲਈ ਮੰਦਰਾਂ ਦੀਆਂ ਬਿਲਡਿੰਗਾਂ ਬਣੀਆਂ ਵੀ ਇੱਥੇ ਆਉਣਗੇ, ਬੈਠਣਗੇ, ਸਵੇਰੇ ਸ਼ਾਮ ਜਪ ਹੋਊਗਾ, ਸਵੇਰੇ ਸ਼ਾਮ ਗਿਆਨ ਗੋਸ਼ਟ ਹੋਊਗੀ।
ਹੂੰ ਹੂੰ
ਹੁਣ ਤੁਸੀਂ ਦੇਖ ਲਓ ਵੀ ਅੱਜ ਗੁਰੂ ਘਰ ਪਿੰਡਾਂ 'ਚ ਵੀ ਆ, ਸ਼ਹਿਰਾਂ 'ਚ ਵੀ ਆ।
ਜੀ
ਹਾਂ, ਤੁਸੀਂ ਇਹ ਕਹਿ ਦਿਓ ਵੀ ਇਸ ਗੁਰੂ ਘਰ ਦੇ ਵਿੱਚ ਮਨੌਤ ਪੂਰੀ ਹੁੰਦੀ ਆ, ਚਾਰ ਵੀਰਵਾਰ ਲਾ ਦਿਓ, ਛੇ ਸ਼ਨੀਵਾਰ ਲਾ ਦਿਓ, ਮੱਸਿਆ, ਹਾਂਜੀ, ਤਾਂ ਉੱਥੇ ਭੀੜ ਜ਼ਰੂਰ ਲੱਗ ਜਾਊਗੀ।
ਹਾਂ, ਇਹ ਬਹੁਤ ਸਾਰਾ ਕੁਛ ਹੈ ਵੀ ਚਾਰ ਵੀਰਵਾਰ ਜਾਓਗੇ ਤਾਂ ਤੁਹਾਡੀ ਆ ਮੰਨਤ ਪੂਰੀ ਹੋਏਗੀ। ਹਾਂ
ਆ ਪਿੱਛੇ ਜੀ ਤੁਸੀਂ ਦੇਖਿਆ ਹੋਣਾ ਗੁਰਦੁਆਰਾ ਅੜੀਸਰ ਸਾਹਿਬ, ਉੱਥੇ ਕਿਸੇ ਨੇ ਕਹਿ ਦਿੱਤਾ ਵੀ ਜਹਾਜ਼ ਚੜ੍ਹਾ ਦਿਓ ਤੇ ਵੀਜ਼ੇ ਲੱਗ ਜਾਂਦੇ ਆ।
ਹਾਂਜੀ ਹਾਂਜੀ ਬਿਲਕੁਲ ਹੂੰ
ਹੁਣ ਜਦੋਂ ਦਾ ਟਰੰਪ ਆਇਆ, ਜਦੋਂ ਦੇ canada 'ਚ ਸਖਤਾਈ ਕੀਤੀ, ਉਹ ਗੁਰੂ ਘਰ ਦੇ ਵਿੱਚ ਉਦੋਂ ਆਈਆਂ ਵੀਡੀਓ ਵੀ ਖਾਲੀ ਹੋ ਗਿਆ। ਤਾਂ ਜਿੱਥੇ ਸਾਡਾ ਮਤਲਬ ਆ ਨਾ ਜੀ, ਗਰੀਡ ਆ ਜਿੱਥੇ ਸਾਡੀ, ਉੱਥੇ ਤਾਂ ਅਸੀਂ ਭੱਜ ਕੇ ਚੱਲ ਜਾਂਦੇ ਆ।
ਜੀ ਹੂੰ
ਪਰ ਜਿੱਥੇ ਖੋਜ ਦੇ ਲਈ ਤੁਸੀਂ ਦੇਖੋ ਕਿੰਨੇ ਕੁ ਗੁਰੂ ਘਰਾਂ ਦੇ ਵਿੱਚ ਸਿਮਰਨ ਹੁੰਦਾ, ਕਿੰਨੇ ਕੁ ਮੰਦਰਾਂ ਦੇ ਵਿੱਚ ਨਾਮ ਜਪ ਕਰਵਾਇਆ ਜਾਂਦਾ, ਕਿੰਨੀਆਂ ਕੁ ਮਸਜਿਦਾਂ ਦੇ ਵਿੱਚ ਬੈਠ ਕੇ ਜੀਵ ਧਿਆਨ ਕਰਦੇ ਆ, ਉਹ ਨਹੀਂ ਹੋ ਰਿਹਾ। ਤੇ ਜਿੱਦਣ ਇਹ ਖੋਜ ਵਾਲੇ ਪਾਸੇ ਸਾਡੇ ਪ੍ਰਚਾਰਕ ਵੀ ਤੁਰਨਗੇ, ਹੁਣ ਸਾਡੇ ਪ੍ਰਚਾਰਕ ਬਹੁਤੇ ਪ੍ਰਚਾਰਕ ਆ, ਬਹੁਤੇ ਆਗੂ ਆ, ਬਹੁਤੇ ਜਿਹੜੇ ਕਥਾਵਾਚਕ, ਉਹ ਆਪ ਵੀ ਨਹੀਂ ਜਪਦੇ।
ਉਹਨਾਂ ਦੀ ਆਪਦੀ ਨਹੀਂ ਖੋਜ ਹੈਗੀ, ਸਿਰਫ ਅੱਖਰੀ ਗਿਆਨ ਦੇ ਵਿੱਚ ਉਲਝਾਈ ਜਾ ਰਹੇ ਆ। ਤਾਂ ਜਦਨ ਸਾਡੀ ਕੌਮ ਪੂਰੇ ਆਲ ਵਰਲਡ ਚਾਰੇ ਵਰਨਾਂ ਨੂੰ, ਚਾਹੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕੋਈ ਵੀ ਹੈ, ਵਧੀਆ ਆਗੂ ਪ੍ਰਚਾਰਕ ਜਿਹੜੇ ਖੋਜ ਵਾਲੇ ਜਦੋਂ ਤਿਆਰ ਹੋਣਗੇ, ਮਿਲਣਗੇ, ਤਾਂ ਏਕਾ ਹੋ ਸਕਦਾ, ਨਹੀਂ ਤਾਂ ਇਹ ਟਰਬਲ ਦੇ ਵਿੱਚ ਹੀ ਰਹਿਣਾ।
ਹੂੰ ਹੂੰ
ਹਾਂਜੀ
ਜਿਹੜੇ ਲੋਕ, ਜਿਵੇਂ ਤੁਸੀਂ ਦੱਸਿਆ ਵੀ ਕਈ ਸੁਣੀ ਸੁਣਾਈ ਗੱਲਾਂ, ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਆ ਤੇ ਸਾਰੀਆਂ ਚੀਜ਼ਾਂ ਜਿਵੇਂ ਗੁਰੂ ਸਾਹਿਬ ਦੇ ਲਿਖੀਆਂ ਤਾਂ ਨਹੀਂ ਹੋਈਆਂ, ਪਰ ਆਪਾਂ ਗੁਰਦੁਆਰਾ ਸਾਹਿਬ ਦੀ ਜੇ ਸੋਚ ਲੈਂਦੇ ਹਾਂ, ਜਿਵੇਂ ਜਹਾਜ਼ ਚੜ੍ਹਾਤਾ, ਹੋਰ ਇਹੋ ਜਿਹੀਆਂ ਬਹੁਤ ਅਨੇਕਾਂ ਗੱਲਾਂ ਨੇ ਜਿਨ੍ਹਾਂ ਦੇ ਉੱਤੇ ਵਿਸ਼ਵਾਸ ਕਰਕੇ, ਹੁਣ ਵਿਸ਼ਵਾਸ ਤੇ ਅੰਧ ਵਿਸ਼ਵਾਸ ਦੇ ਵਿੱਚ ਕੋਈ ਕਹਿ ਲਓ ਲੋਕਾਂ ਦਾ ਇਹ ਮੰਨਣਾ ਵੀ ਗੁਰੂ ਘਰ ਜਾਵਾਂਗੇ ਤੇ ਅਸੀਂ ਆਪਣੇ ਵਿਸ਼ਵਾਸ ਦੇ ਨਾਲ ਨਹੀਂ ਜਾਂਦੇ, ਅੰਧ ਵਿਸ਼ਵਾਸੀ ਜਿਹੜੀ ਹੈ ਬਹੁਤ ਜ਼ਿਆਦਾ ਚੱਲਦੀ ਆ ਰਹੀ, ਉਹਨੇ ਘੇਰ ਲਿਆ ਆਪਣੇ ਆਪ।
ਹਾਂਜੀ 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 ਹਾਂਜੀ। ਦੇਖੋ ਜੀ, ਜਦੋਂ ਜੀਵ ਲਾਲਚੀ ਹੁੰਦਾ ਨਾ ਜੀ ਜਾਂ ਮੋਹ ਵਿੱਚ ਹੁੰਦਾ, ਤਾਂ ਉਹਦੀ ਜੜ ਜਿਹੜੀ ਆ ਬਹੁਤ ਹੀ ਡੂੰਘੀ ਨਹੀਂ ਰਹਿ ਜਾਂਦੀ।
ਜੀ।
ਕਿਉਂਕਿ ਸਾਡੇ ਵਿੱਚ ਅੱਜ ਕੱਲ੍ਹ ਅੱਜ ਕੱਲ੍ਹ ਦੇ ਸਮੇਂ ਨੂੰ ਦੇਖ ਕੇ ਗਰੀਡ, ਮੋਹ, ਕਾਮ ਇਹ ਇੰਨਾ ਹੋ ਚੁੱਕਿਆ ਨਹੀਂ ਕਿ ਸਾਡਾ ਸਿਰਫ ਮਕਸਦ ਗੁਰੂ ਘਰ ਦੇ ਨਾਲ ਜਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਹੀਂ, ਸਾਨੂੰ ਸਿਰਫ ਆਪਦਾ ਵੀ ਸਾਡਾ ਕੰਮ ਪੂਰਾ ਹੋਵੇ ਤੇ ਉਹ ਕਿਸੇ ਵੀ ਬਸ ਅਸੀਂ ਜਾ ਸਕਦੇ ਹਾਂ।
ਹੂੰ
ਉਹਦਾ ਕਾਰਨ ਇਹ ਆ ਕਿ ਸਾਡੇ ਘਰਾਂ ਦੇ ਵਿੱਚ, ਸਿੱਖ ਘਰਾਂ ਦੇ ਵਿੱਚ Gurbani ਨਹੀਂ ਪੜ੍ਹੀ ਜਾ ਰਹੀ ਔਰ ਹਿੰਦੂਇਜ਼ਮ ਦੇ ਵਿੱਚ ਜਿਹੜੀ ਆ ਮੱਧ ਭਗਵਤ ਗੀਤਾ ਜਾਂ ਸ਼ਾਸਤਰ ਵਿੱਦਿਆ ਨਹੀਂ ਲਈ ਜਾ ਰਹੀ।
ਹੂੰ
ਜੇ ਅਸੀਂ ਆਪਦੇ ਧਰਮ ਸ਼ਾਸਤਰਾਂ ਨੂੰ ਜਾਂ ਅਸੀਂ ਸਭ ਤੋਂ ਜੋ ਇਸ ਟਾਈਮ ਵਧੀਆ ਸੌਖੀ ਚਾਰੇ ਵਰਨਾਂ ਦੀ ਸਾਂਝੀ ਫਲਸਫਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਆ, ਉਹਨੂੰ ਪੜ੍ਹਾਂਗੇ, ਉਹਨੂੰ ਵਿਚਾਰਾਂਗੇ, ਤਾਂ ਸਾਨੂੰ ਸਮਝ ਆਊਗੀ ਨਾ ਵੀ ਅਸੀਂ ਜਾਣਾ ਕਿਵੇਂ।
ਹੂੰ
ਹੁਣ ਨਾ ਸਾਡੇ ਬੱਚੇ ਬਾਣੀ ਪੜ੍ਹ ਰਹੇ ਆ, ਨਾ ਅਸੀਂ ਆਪ ਬਾਣੀ ਪੜ੍ਹਦੇ ਆ, ਬਹੁਤ ਥੋੜ੍ਹੇ ਘੱਟ ਆ ਜਿਹੜੇ ਬਾਣੀ ਨਾਲ ਜੁੜੇ ਆ।
ਹੂੰ
ਤਾਂ ਫਿਰ ਉਹ ਐਦਾਂ ਹੀ ਆ ਜੀ, ਜਦੋਂ ਹੁਣ ਗਿਆਨ ਵੀ ਹੋਣਾ ਗਾਵੇਗੀ ਤੇ ਭੁੱਖੇ ਮੁੱਲਾ ਕਰੇ ਮਸੀਤ। ਹਾਂਜੀ, ਉਹ ਜਿਹੜਾ ਭੁੱਖਾ ਮੁੱਲਾ ਹੋ ਗਿਆ, ਉਹਨੇ ਘਰ ਮਸੀਤ ਬਣਾ ਲਈ, ਗਿਆਨ ਤੋਂ ਵਿਹੂਣੇ ਨੇ ਉਹ ਗੀਤ ਗਾ ਰਹੇ ਆ।
ਹੂੰ
ਤਾਂ ਉਹੀ ਤਾਂ ਮਹਾਰਾਜ ਨੇ ਕਿਹਾ ਸੀ ਵੀ ਇਹ ਕੀ ਹੋ ਰਿਹਾ।
ਕਿਵੇਂ ਬਚ ਸਕਦੇ ਹਾਂ ਭੇਡ ਚਾਲ ਤੋਂ?
ਜੇ ਆਪਾਂ ਬਾਣੀ ਨੂੰ ਪੜ੍ਹੀਏ, ਵਿਚਾਰੀਏ ਵੀ ਮਹਾਰਾਜ ਦੀ ਬਾਣੀ ਨੂੰ ਪੜ੍ਹੀਏ ਨਾ, ਵਿਚਾਰੀਏ, ਇਹ ਨਾ ਹੋਵੇ ਵੀ ਮੈਨੂੰ ਇਹ ਹੋਵੇ ਵੀ ਮੇਰਾ ਵੀਹ ਮਿੰਟ ਦੇ ਵਿੱਚ ਨਿਤਨੇਮ ਹੋ ਜਾਵੇ, ਮੇਰਾ ਪੌਣੇ ਘੰਟੇ ਵਿੱਚ ਸੁਖਮਨੀ ਸਾਹਿਬ ਹੋ ਜਾਵੇ।
ਜੀ ਜੀ। ਹੂੰ ਹੂੰ
ਅਸੀਂ ਉਹਨੂੰ ਵਿਚਾਰੀਏ ਵੀ ਇਹਦੇ ਵਿੱਚ ਕੀ ਲਿਖਿਆ, ਹੈ ਨਾ ਜੀ। ਜਦੋਂ ਵਿਚਾਰਾਂਗੇ, ਕਿਉਂਕਿ ਉਹ ਚਾਰ ਸੌ ਸਾਢੇ ਚਾਰ ਸੌ ਸਾਲਾਂ ਦੇ ਵਿੱਚ ਜਿੰਨੇ ਗੁਰਮੁਖ ਸੰਤ ਗੁਰੂ ਸਾਹਿਬਾਨ ਹੋਏ ਨੇ, ਉਹ ਸਾਰਿਆਂ ਦੀ ਇਕੱਠੀ ਬਾਣੀ ਆ।
ਹੂੰ
ਬਾਬਾ ਫਰੀਦ ਜੀ ਤੋਂ ਲੈ ਕੇ ਭੱਟਾਂ ਦੀ ਬਾਣੀ ਤੱਕ ਚਾਰ ਸੌ ਸਾਲ ਬਣ ਜਾਂਦੇ ਆ। ਤਾਂ ਜਦੋਂ ਉਹਨੂੰ ਵਿਚਾਰਾਂਗੇ, ਸ਼ਬਦ ਦਾ ਅਭਿਆਸ ਕਰਾਂਗੇ, ਸਾਰੇ ਧਰਮ ਮਿਲ ਕੇ, ਕਿਉਂਕਿ ਸਭ ਦੇ ਵਿੱਚ ਆਤਮਿਕ ਜੋਤ ਇੱਕ ਹੈ, ਨਾਦ ਇੱਕ ਵੱਜ ਰਿਹਾ, ਆਤਮਿਕ ਜੋਤ ਇੱਕ ਹੈ, ਪ੍ਰਕਾਸ਼ ਇੱਕ ਹੈ, ਉਸ ਫਲਸਫੇ ਤੇ ਚੱਲਾਂਗੇ ਤਾਂ ਇੱਕ ਹੋ ਜਾਂਗੇ।
ਜੀ। ਹੂੰ
ਤੇ ਜੇ ਅਸੀਂ ਸਿਰਫ ਇਹੀ ਕਹਿਣਾ ਵੀ ਨਹੀਂ ਸਾਡਾ ਮੰਦਿਰ ਵੱਡਾ, ਸਾਡਾ ਗੁਰਦੁਆਰਾ ਵੱਡਾ, ਸਾਡੀ ਮਸਜਿਦ ਵੱਡੀ, ਸਾਡੇ ਪੰਡਾਲ ਚ ਆਓ ਅਸੀਂ ਆਹ ਕਰ ਦਾਂਗੇ, ਫਿਰ ਨਹੀਂ ਹੁੰਦਾ ਜੀ ਇਹ।
ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਖੇਡ।
ਤਾਂ ਇਹ ਸੀ ਸਾਡੇ ਨਾਲ ਭਾਈ ਸਿਮਰਨਜੀਤ ਸਿੰਘ ਟੋਹਾਣਾ, ਜਿਨ੍ਹਾਂ ਨੇ ਇੱਕ ਜਾਣਕਾਰੀ ਵੀ ਸਾਂਝੀ ਕੀਤੀ ਹੈ। ਕੁਝ ਕਹਿ ਲਓ ਵੀ ਅੱਜ ਕੱਲ੍ਹ ਧਰਮ ਦੀ ਵੰਡੀਆਂ ਵੀ ਬਹੁਤ ਨੇ ਤੇ ਵਿਸ਼ਵਾਸ ਜਿਹੜਾ ਹੈ ਉਸ ਤੋਂ ਉੱਪਰ ਚੱਲ ਕੇ ਆ ਰਿਹਾ ਅੰਧ ਵਿਸ਼ਵਾਸ, ਕਿਵੇਂ ਉਸ ਤੋਂ ਬਚ ਸਕਦੇ ਹੋ? ਜਿਹੜੀ ਵੀ ਆਪਣੇ ਗ੍ਰੰਥ ਪੜ੍ਹਦੇ ਹੋ ਉਸ ਨੂੰ ਵਿਚਾਰ ਕੀਤਾ ਜਾਵੇ, ਜ਼ਿਆਦਾ ਨੂੰ ਉੱਤੇ ਸਮਾਂ ਬਤੀਤ ਕਰਨਾ, ਇਹ ਤੁਸੀਂ ਘੰਟਾ ਡੇਢ ਘੰਟਾ ਵੀ ਜੇ ਪਾਠ ਕਰਦੇ ਹੋ ਤੇ ਉਸ ਦੇ ਵਿੱਚ ਲਿਖੀ ਹੋਈ Gurbani ਦਾ ਅਮਲ ਵੀ ਆਪਣੀ ਜ਼ਿੰਦਗੀਆਂ ਦੇ ਵਿੱਚ ਕੀਤਾ ਜਾਏਗਾ, ਤਾਂ ਹੀ ਅਸੀਂ ਕਿਹੜਾ ਸੱਚੇ ਰਾਹ ਦੇ ਉੱਤੇ ਜਿਹੜੇ ਗੁਰੂ ਸਾਹਿਬਾਨਾਂ ਨੇ ਜਾਂ ਕਿਸੇ ਵੀ ਧਰਮ ਦੇ ਵਿੱਚ ਤੁਸੀਂ ਜੇ ਪੜ੍ਹ ਰਹੇ ਹੋ ਤਾਂ ਉਹ ਦਿੱਤੀਆਂ ਹੋਈਆਂ ਜਿਹੜੀਆਂ ਸਾਡੀਆਂ ਗਲਤੀਆਂ ਜਿਹੜੀਆਂ ਅਸੀਂ ਕਰਦੇ ਆ ਰਹੇ ਹਾਂ ਉਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਸਾਰੀਆਂ ਚੀਜ਼ਾਂ ਜਦੋਂ ਵਿਚਾਰ ਕਰੋਗੇ ਉਦੋਂ ਹੀ ਅੰਦਰੋਂ ਦੀ ਜਿਹੜੀ ਹੈ, ਕਿਉਂਕਿ ਰੱਬ ਵੀ ਹਰ ਇੱਕ ਇਨਸਾਨ ਦੇ ਅੰਦਰ ਹੀ ਵਸਿਆ ਹੋਇਆ, ਬਸ ਇੱਕ ਖੋਜ ਦੀ ਦੇਰ ਹੈ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਅੰਮ੍ਰਿਤਪਾਲ ਦੇ ਨਾਲ ਮੈਂ ਪ੍ਰਭਲੀਨ ਕੌਰ।